ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਆਪਣੇ ਪੁੱਤ ਨੂੰ ਵਿਦੇਸ਼ ਵਿੱਚ ਤੋਰ ਰਹੀ ਹੈ। ਜਦੋਂ ਆਪਣੇ ਪੁੱਤ ਨੂੰ ਮਾਂ ਦੇਖਦੀ ਹੈ ਤਾਂ ਪੁੱਤ ਨੂੰ ਗਲ ਨਾਲ ਲਾ ਲੈਂਦੀ ਹੈ ਮਾਂ। ਜਦੋਂ ਪੁੱਤ ਵਿਦੇਸ਼ ਵਿੱਚ ਵਗ ਜਾਂਦੇ ਨੇ ਆਪਣੀਆਂ ਮਾਵਾਂ ਨੂੰ ਛੱਡ ਕੇ, ਤਾਂ ਮਾਵਾਂ ਦਾ ਜੀਣਾ ਬਹੁਤ ਔਖਾ ਹੋ ਜਾਂਦਾ ਪਿੱਛੋਂ। ਮਾਂ ਆਪਣੇ ਪੁੱਤ ਨਾਲ ਫੋਨ 'ਤੇ ਗੱਲ ਕਰਕੇ ਗੁਜ਼ਾਰਾ ਕਰ ਲੈਂਦੀ ਹੈ। ਮਾਂ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ, ਲਾਡਾਂ ਦੇ ਨਾਲ ਪਾਲ ਕੇ ਤੇ ਜਦੋਂ ਜਵਾਨ ਹੋ ਜਾਂਦਾ, ਮਾਂ ਆਪਣੇ ਬੱਚਿਆਂ ਦੇ ਲਈ ਵੀ ਸੁਪਨੇ ਸੋਚਦੀ ਹੈ ਵੀ ਬੱਚਾ ਮੇਰਾ ਖੁਸ਼ ਰਹੂਗਾ ਸਾਰੀ ਉਮਰ। ਮਾਵਾਂ ਦਾ ਤਾਂ ਦਿਲ ਬਹੁਤ ਵੱਡਾ ਹੁੰਦਾ, ਆਪਣੇ ਬੱਚਿਆਂ ਦੀ ਹਰੇਕ ਰੀਝ ਪੂਰੀ ਕਰਦੀਆਂ ਨੇ। ਬੱਚੇ ਆਪਣੀਆਂ ਮਾਵਾਂ ਦਾ ਸਤਿਕਾਰ ਕਰਨ ਤਾਂ ਮਾਂ ਪਿਓ ਨੂੰ ਸਾਰੀ ਉਮਰ ਸੁੱਖ ਮਿਲ ਜਾਂਦਾ।
ਮਾਵਾਂ ਬੱਚਿਆਂ ਨੂੰ ਦੇਖ ਕੇ ਜੀਂਦੀਆਂ ਨੇ। ਮਾਵਾਂ ਨੂੰ ਤਾਂ ਬੱਚਿਆਂ ਦਾ ਸਹਾਰਾ ਹੀ ਹੁੰਦਾ ਏ। ਸਾਰੀ ਉਮਰ ਆਪਣੇ ਘਰ ਨੂੰ ਸੈੱਟ ਕਰਦਿਆਂ ਕਰਦਿਆਂ ਟੈਨਸ਼ਨਾਂ ਦੇ ਵਿੱਚ ਹੀ ਲੰਘ ਜਾਂਦੀ ਹੈ ਮਾਵਾਂ ਦੀ ਜ਼ਿੰਦਗੀ ਤਾਂ। ਮਾਵਾਂ ਦਾ ਦੁੱਖ ਕੌਣ ਸੁਣਦਾ? ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।